Thank <laughs> you. ਸਾਰਿਆਂ ਦਾ ਚਾਹੇ ਜਾ ਕੇ ਕਹੇ ਜਿੱਤਾ ਨਹੀਂ ਮੈਂ ਦਾ ਸਵਾਗਤ ਸੋ ਤੁਹਾਾਰੇ ਹੋਰ ਲੋਹਣੇ ਜੀ ਕੋਈ ਗੱਲ ਨਹੀਂ ਪੱਤਰਕਾਰ ਸਾਹਿਬ ਅਸੀਂ ਦੁਖੀ ਪਾਉਤ ਆ ਸਾਡੀ ਪੁਕਾਰ ਤੁਸੀਂ ਦੇ ਦੁਨੀਆ ਪੱਤਰਕਾਰਾਂ ਨਾਲ ਨਾ ਧੰਨਵਾਦ ਕਰਨਾ ਕਿ ਪੱਤਰਕਾਰ ਆਏ ਹਨ ਸਾਡੀ ਬੱਚੇ ਬੱਜ ਕੇ ਖਬਰ ਲੜਾ ਗਏ ਤੁਹਾਡੇ ਵੀ ਬੱਤੇ ਕਰਨਗੇ ਸਾਡੀ ਸੂਸਾ ਬਾਬਾ ਜਾਣਗੇ ਔਰ ਸਾਰੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਸਾਨੂੰ ਸਵਾਗਤ ਦੀ ਧੰਕਬਾਦ ਜੀ ਸੁਣਾਉਣ ਦੇ ਲਈ ਆ ਰਹੀਆਂ ਅਸਿਰ ਸਵਾਗਤ ਆਗਰ ਸਭ ਜੀ ਨੂੰ ਖਾਲੀ ਵਰ ਮੁਰਦਾਬਾ ਮੁਰਦਾਬਾ ਗੁੰਡਾ ਦਾ ਜੋਰ ਮਜੀਠੀਆ ਮੁਰਦਾਬਾ ਗੁੰਡਾਬਾਦ ਮੁਰਦਾਬਾ ਇਕਨ ਜੀਤ ਮਜੀਠੀਆ ਮੁਰਦਾਬਾ ਮੁਰਦਾਬਾ ਚਿੱਟਾ ਬੇਟਰਾ ਮਜੀਠੀਆ ਮੁਰਦਾਬਾ ਮੁਰਦਾਬਾ ਸੇਵਾ ਜਵਾਨਾਂ ਤੋਂ ਜ਼ੋਰ ਕਰੋ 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 ਤੂਬਨ ਜਵਾਨਾਂ ਜ਼ੋਰਦ ਕਰੋ मर्ज़ा पुछ मो मलिठिया मुरा दूसरी तूं तव्हांजी ਕਿਵੇਂ ਰੋਂਦਾ ਜਾਂਦਾ ते ਦਾ ਪਿੰਡਾਂ ਦੇ ਵਿੱਚ बारी कार ਕਰਾ करा ਇਹ ਟੁਰਨਾਂ ਨੇ ਹਾਂ ਇਹਨਾਂ ਨੂੰ ਮਰਦਾਬਾ ਇੱਕ ਇੱਕ ਰਿਕਮੈਂਡਮੈਂਟ ਮੁਹਿੰਦੀਆਂ ਮਰਦਾਬਾ ਜਿੰਦਾਬਾਦ ਜਿੰਦਾਬਾਦ ਦੋ ਚਾਰ ਮਰਦਾਬਾ ਜਿੰਦਾਬਾਦ ਜਿੰਦਾਬਾਦ ਫਕੀਰ ਬਾਬਲ ਫਰਦਾਬ ਜਿੰਦਾਬਾਦ ਜਿੰਦਾਬਾਦ ਰਾਮੇ ਕਰੀ ਜਲਾ ਮਾੜਾ ਹਰ ਕਰਨਾ ਫਕੀਰ ਮਰਦਾਬਾ ਜਿੰਦਾਬਾਦ ਜਿੰਦਾਬਾਦ ਗੁਰਮੁਖੀ ਜੀ ਮਰਦਾਬਾ ਜਿੰਦਾਬਾਦ ਜਿੰਦਾਬਾਦ ਗੰਡਾ ਨੂੰ ਟੋਲਦਾ ਜੀ ਮਰਦਾਬਾ do médico lá ਨਾਮੇ ਤੇ ਸਾਡਾ ਸਬਟੈਂਡਰ ਅੱਜ ਤੁਸੀਂ ਇੱਥੇ ਵਿਰੋਧ ਕਰਨਾ ਕਿ ਕੀ ਮਸਲਾ ਕੀ ਹੈ ਜੀ ਮਸਲਾ ਇਹ ਹੈ ਵੀ ਸਾਡਾ ਮੈਡੀਕਲ ਕਾਲਜ ਤੇ ਇਹਨਾਂ ਨੇ ਸਟੇ ਲੈ ਲਈ ਬਾਬਾ ਅਤਰ ਸਿੰਘ ਦਾ ਸਾਡੀ ਜ਼ਮੀਨ ਹੈ ਲੋਕਾਂ ਦੀ দান ਕਰੀ ਹੋਈ ਹੈ ਵੀ ਫਿਰ ਇਹਨਾਂ ਦਾ ਉੱਥੇ ਕੁਝ ਨਹੀਂ ਹੈਗਾ ਨਾ ਸਰੋਵਰ ਕਮੇਟੀ ਨੇ ਕਦੇ ਪਰਚੀ ਕੱਟੀ ਹੈ ਨਾ ਕੋਈ ਦੇਖ ਦੀ ਪਰਚੀ ਕੱਟੀ ਹੈ ਨਾ ਕੋਈ ਆਏ ਨੇ ਬਸ ਅਸੀਂ ਤਾਂ ਇਹ ਵਿਰੋਧ ਕਰਨਾ ਵੀ ਸਾਡੀ ਸਵੇ ਬਾਤ ਲੈ ਲਈ ਅਸੀਂ ਉੱਥੇ ਮੈਡੀਕਲ ਕਾਲਜ ਤੇ ਹਸਤਾਲ ਬਣਾਉਣਾ ਹੈ ਈਲਾ ਬਾਬਾ ਜੀ ਤੁਹਾਡਾ ਮੇਰਾ ਨਾਮ ਮੇਵਾ ਸਿੰਘ ਆ ਤੇ ਮੇਰਾ ਦੁੱਖ ਹੈ ਬੀਕੇ ਯੂ ਕੌਂਦਾ ਜੁਨੀਅਨ ਹੈ ਅੱਜ ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ ਬਾਦਲ ਦਾ ਉਹ ਕੀ ਮਸਲਾ ਕੀ ਹੈ ਜੀ ਮਸਲਾ ਉਹ ਮੈਡੀਕਲ ਕਾਜ ਤੇ ਹੱਤਿਆਲ ਦਾ ਇੱਥੇ ਮਸਤੌਣਾ ਸਾਹਿਬ ਇੱਕੇ 5 ਦਸੰਬਰ 2022 ਨੂੰ ਸੀਐਮਪੁਰ ਮੌਤਮਾਨ ਨੇ ਨੌਬਸਰ ਰੱਖਿਆ ਉੱਥੇ ਬਾਬਾ ਦਰਸ਼ਨ ਜੂਨੇ 25 ਏਕੜ ਜ਼ਮੀਨ দান ਕਰਿਆ ਸਰਕਾਰ ਦੇ ਨਾਂ ਰਜਿਸਟਰੀ ਕਰਾ ਕੇ ਇੰਤਕਾਲ ਹੋ ਗਿਆ ਇਹਨਾਂ ਦੇ ਫਦਾਨੇ ਕੀ ਟੁੰਡੀ ਲੜੀ ਇਹਨਾਂ ਨੇ ਹਾਈ ਕੋਰਟ ਤਹਾਂ ਕੇ ਅਰਜੀ ਪਾਤੀ ਅਸਾਰੀ ਦੇ ਰੋਕ ਲਵਾਤੀ ਜਦੋਂ ਕਿ ਸੰਤ ਆਦਰ ਸਿੰਘ ਨੇ ਅਗਰੇਜ਼ਾਂ ਦੇ ਸਮੇਂ ਇੱਥੇ ਵਿਦਿਆ ਦਾ ਮੰਦਰ ਲਾਇਆ ਧੀ ਉਦੋਂ ਤੋਂ ਇੱਥੇ ਅਕਾਲ ਡਿਗਰੀ ਕਾਲ ਚੱਲਦਾ ਰਿਹਾ ਉਸਨ ਨਾਭਾ ਰਿਆਸਤ ਨੇ ਉਸ ਅਕਾਲ ਡਿਗਰੀ ਕਾਲ ਜਿਹਨੂੰ 1000 ਬਿਗੇ ਜ਼ਮੀਨ ਦਿੱਤੀ ਹੋਈ ਆ ਸੰਤਾ ਨੇ ਐਡਾ ਵੱਡਾ ਕੰਮ ਕਰਿਆ ਜੇ ਮੌਕੇ ਦੀ ਸਰਕਾਰ ਨੇ ਇਹਦੇ ਮੈਡੀਕਲ ਕਾਲਜ ਦਾ ਹਸਪਤਾਲ ਦਾ ਨਿਊ ਪੱਥਰ ਰੱਖਿਆ ਤਾਂ ਬਰਾਵੋ ਇਹਨਾਂ ਨੇ ਰੋਗਿਲਵਾਦੀ ਜਿਹੜੀ ਕਿ ਸਾਡੇ ਪਾਸਰੇ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਦੀ ਮੈਡੀਕਲ ਕਾਲਜ ਤੇ ਹਸਪਤਾਲ ਦੀ 700 600 ਕਿਲੋਮੀਟਰ ਤੇ ਕੋਈ ਹਸਪਤਾਲ ਨਹੀਂ ਪੈਂਦਾ ਸਾਨੂੰ ਜਿੱਥੇ ਸਾਡੇ ਪਰਕੇ ਬੱਚੇ ਡਾਕਟਰ ਬਣਦੇ ਅਜੇ ਮੈਡੀਕਲ ਹਸਪਤਾਲ ਤੇ ਜਿਹੜਾ ਇਲਾਜ ਹੁੰਦਾ ਲੋਕਾਂ ਦਾ ਗਰੀਬ ਲੋਕਾਂ ਦਾ ਇਸ ਲਈ ਅਸੀਂ ਇਹ ਸ਼ਰੋਮਣੀ ਕਮੇਟੀ ਦਾ ਪਰਜੋਰ ਵਿਰੋਧ ਕਰਦੇ ਆ ਉਹਨਾਂ ਚਲ ਕਰਦੇ ਵੀ ਰਹਾਂਗੇ ਜਿੱਦ ਦੇ ਤੋਂ ਇਹਨਾਂ ਨੇ ਰੋਕ ਲਵਾਈਆ ਸਾਡਾ ਉਤੇ ਧਰਨਾ ਜਾਰੀ ਹੈ ਅਰਦਾਸ ਕਰਕੇ ਗੀਤਾ ਸਾਹਿਬ ਜੋ ਚੱਲੇ ਹੋਇਆ ਵੀ ਜਿੰਨਾ ਚਿਰ ਮੈਡੀਕਲ ਕਾਜ ਦੇ ਹੱਥ ਸਾਹਿਬ ਦੀ ਇਸ਼ਾਰੀ ਸ਼ੁਰੂ ਨਹੀਂ ਹੁੰਦੀ ਉਹਨਾਂ ਚਿਰ ਸੰਘਰਸ਼ ਜਾਰੀ ਰਹੂ ਜਿੰਨਾ ਚਿਰ ਇਹ ਛੱਡਾ ਮੰਗਾ ਨਹੀਂ ਮੰਨਦੇ ਹਾਈ ਕੋਰਟ ਤੋਂ ਸਟੇ ਬਾਅਦ ਨਹੀਂ ਲੈਂਦੇ ਇਹਨਾਂ ਦਾ ਪਰਜੋਰ ਵਿਰੋਧ ਕਰਦੇ ਰਹਾਂਗੇ ਜਿੱਥੇ ਮਰਜੀ ਜਾਵੇ ਮੰਤਰੀ ਦਾ ਜਰਨ ਸਕੱਤਰ ਕੰਮ ਕਰਦਾ ਤੇ ਅਸੀਂ 5 ਅਗਸਤ ਨੂੰ ਸ੍ਰੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਇਲਾਕੇ ਨੂੰ ਜਿਹੜੀ ਲੋੜ ਸੀ ਉਹਦਾ ਨੀਂਵ ਪੱਤਰ ਭਰਿਆ ਸੀ 25 ਏਕੜ ਜ਼ਮੀਨ ਬਾਬੇ ਦਰਸ਼ਨ ਸਿੰਘ ਨੇ ਦੇਤੀ ਚੰਗਾਲ ਰੋਡ ਦੇ ਉੱਪਰ ਉਸ ਤੋਂ ਬਾਅਦ ਕੀ ਹੋਇਆ ਇਹ 22 ਅਗਸਤ ਨੂੰ ਸਟੇਲ ਸਟੇਰੀ ਜਦੋਂ ਸਾਨੂੰ ਪਿੰਕ ਪਈ ਤਾਂ ਸਾਡੀ ਜੂਨੀਅਰ ਨੇ ਜਿਹੜੀ ਆਪਣੀ ਸੰਰੂਰ ਤੋਂ ਬਰਨਾਲਾ ਹਾਈਵੇ ਜਾਂਦੀ ਆ ਉਹ ਅਸੀਂ ਜਾਮ ਕਰਤੀ ਉਦੋਂ ਸਾਰਾ ਮਹਿਕਮਾ ਆ ਗਿਆ ਉਹਨਾਂ ਨੇ ਸਾਨੂੰ ਇਕੱਲੇ ਇਕੱਲੇ ਕਾਗਜ਼ ਪੱਤਰ ਦਿਖਾਤੇ ਵੀ ਇਹ ਜ਼ਮੀਨ ਮੈਡੀਕਲ ਡਿਵੈਲਪਮੈਂਟ ਤੇ ਨੌ ਹੋ ਚੁੱਕੀ ਆ ਉਸ ਤੋਂ ਬਾਅਦ ਅਸੀਂ ਫਿਰ ਕੌਲਜਪੁਰੇ ਧਰਨਾ ਚਲਾਇਆ ਇੱਕ ਦਿਨ ਅਸੀਂ ਨਾਨਕਹਿਣੇ ਲਾਇਆ ਉੱਥੇ ਇਹਨਾਂ ਦਾ ਮਲਾਜਮ ਸਾਨੂੰ ਵਿਸ਼ਵਾਸ ਦੇ ਕੇ ਸਾਡਾ ਧਰਨਾ ਠਾ ਲਿਆ ਉਹ ਵੀ ਸ਼ੋਰ ਕਰਦਾ ਸ਼ੋਰ ਕਰਟ ਫਿਰ ਅਸੀਂ 7 ਦਿਨ ਕੌਲਜਪੁਰੇ ਚਲਾਇਆ ਹਾਂਜੀ ਗੱਲ ਮੁਕਾਓ ਛੋਟੇ ਬਾੜਾ ਨਹੀਂ ਹੋਕਾਰ ਦੇ ਕੱਲੀ ਕੱਲੀ ਲਿਖਤ ਕਾਨਫਰੰਸਾਂ ਜਿਵੇਂ ਤੁਸੀਂ ਆ ਸਾਡੀ ਸਪੀਚ ਲੈ ਰਹੇ ਹੋ ਕੱਲੀ ਕੱਲੀ ਕਾਨਫਰੰਸ ਕਰਕੇ ਨਾਨਕਹਿਣੇ ਅੰਮ੍ਰਿਤਸਰ ਉਹ ਵੀ ਮੁਕਰ ਗਏ ਦੇਖੋ ਹੁਣ ਕਰੀਏ ਕੀ ਅਸੀਂ ਫਿਰ ਧਰਨਾ ਲਾਇਆ ਸੌਂ ਖਾ ਕੇ ਬੈਠੇ ਹਾਂ ਮਸਤੋਆਣੇ ਦੀ ਪਵਿੱਤਰ ਧਰਤੀ ਦੇ ਜੋ ਕਿ ਸੰਗਰੂਰ ਤੋਂ ਬਰਨਾਲੇ ਨੂੰ ਸੜਕ ਜਾਂਦੀ ਆ ਜਿਹੜਾ ਬੱਸ ਸਟੈਂਡ ਆ ਉੱਥੇ ਸਾਡਾ 2 ਜੂਨ ਤੋਂ ਚਿੱਤ ਤਰਨਾ ਜਿਹੜਾ ਚੱਲ ਰਿਹਾ ਅਰਦਾਸ ਕਰਕੇ ਹੀ ਚੱਲੇ ਹੋਇਆ ਜਿੰਨਾ ਚੱਕ ਸਾਡਾ ਕੌਲਜੇ ਬੰਦ ਦਾ ਨਹੀਂ ਅਸੀਂ ਸੌਂ ਖਾ ਕੇ ਚੱਲੇ ਹੋਇਆ ਅਸੀਂ ਅਹੀਂ ਚਲਾਵਾ ਇਸ ਕਰ ਸਕਦੇ ਨਾ ਉਹ ਭਾਜੀ ਨਾਰੇ ਮੇਰੇ ਭਰਪੁਰ ਸਿੰਘ ਦੁੱਗਾ ਜੀ ਨਾਰੇ ਬਾਜੀ ਕਰਦੇ ਹੋ ਅੱਜ ਬਾਦਲ ਦਾ ਪ੍ਰੋਗਰਾਮ ਕੀ ਕਰਨੀ ਸਾਡਾ ਲਹੂ ਪੀਜਾ ਜਿੰਨਾ ਬੇਜਮਾਨ ਲੋਕਾਂ ਨੇ ਬੱਸ ਤੋਂ ਉਹਨੇ 5 ਅਗਸਤ ਨੂੰ 2022 ਨੂੰ 22 ਨੂੰ ਸਾਡੇ ਸੀਐਮ ਸਾਹਿਬ ਨੇ ਨਹੀਂ ਪੱਥਰ ਤੋੜਿਆ ਮੈਡੀਕਲ ਕਾਲਾ ਤੇ ਫਸਤਾ ਦਾ ਜਿਹੜਾ ਸਾਡੇ ਇਲਾਕੇ ਨੂੰ ਬਹੁਤ ਵੱਡੀ ਸੂਤਤ ਹੋਣੀ ਸੀ ਪਰ ਇਹਨਾਂ ਲੋਕਾਂ ਨੇ ਬੇਈਮਾਨਾ ਝੂਂਦਾ ਹੁਣਾਂ ਨੇ ਬਿਨਾ ਮਤਲਬ ਤੋਂ ਕਿਤੇ ਨਾਉ ਨਹੀਂ ਬੋਲਦਾ ਫਰਦ ਦੇ ਵਿੱਚ ਕੋਈ ਸੇ ਨਹੀਂ ਬੋਲਦਾ ਸੀ ਜੀ ਪੀ ਸੀ ਦਾ ਜਾ ਕੇ ਹਾਈ ਕੋਰਟ ਦੇ ਵਿੱਚ ਅਰਜੀ ਪਾਤੀ ਵੀ ਇੱਥੇ ਸਾਰੀ ਨਾ ਹੋਵੇ ਸਾਨੂੰ 20 ਮਹੀਨੇ ਹੋ ਗਏ ਸੰਘਰਸ਼ ਕਰਦਿਆਂ ਇਹਨਾਂ ਲੋਕਾਂ ਨੇ ਸਾਡੇ ਨਾਲ ਸਮਝੌਤੇ ਕਰਕੇ ਵੀ ਮੁਕਰ ਗਏ ਹਾਈ ਕੋਰਟ ਤੋਂ ਵਾਪਸ ਨਹੀਂ ਲੈਂਦੇ ਅਸੀਂ ਇਹਨਾਂ ਦਾ ਪਿੱਠ ਸੇਪਾ ਕਰ ਰਹੇ ਹਾਂ 20 ਮਹੀਨਿਆਂ ਤੋਂ ਅੱਜ ਜਿੱਥੇ ਵੀ ਜਾਗਰੂ ਗੋਟਾ ਚ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਅੱਜ ਬਰੋਧ ਕਰਾਂਗੇ ਅੱਜ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹਨਾਂ ਦਾ ਚੋਣਾਂ ਦੇ ਵਿੱਚ ਬਾਈਕਟ ਕਰੋ ਇਹਨਾਂ ਦੇ ਜਵਾਨਾਂ ਤਾਂ ਜਬਤ ਕਰਾ ਦਿਓ ਇਸ ਕਰਕੇ ਪਤਾ ਲੱਗ ਸਕੇ ਵੀ ਵਿਕਾਸ ਤੇ ਅੱਜ ਦੇ ਗਲੇ ਇਹਨਾਂ ਨੇ ਕੁਝ ਕਰਿਆ ਨਹੀਂ ਦੂਜਿਆਂ ਨੂੰ ਕਰਨ ਹੀ ਨਹੀਂ ਦੇਦੇ ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਭਾਰੀ ਰੋਗ